ਸਰ, SIT ਦੇ ਵੱਲੋਂ ਜਿਹੜੇ ਸੰਮਨ ਭੇਜੇ ਗਏ ਸੀ 40 ਲੋਕਾਂ ਨੂੰ, ਕੱਲ੍ਹ 6 ਲੋਕ ਹੋਏ ਨੇ ਤੇ ਅੱਜ ਕਿੰਨੇ ਸ਼ਾਮਲ ਹੋ ਰਹੇ ਨੇ?
ਦੇਖੋ, ਮਾਨਯੋਗ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਣਬਿਨ ਪਾਲਣਾ ਕਰਦੇ ਹੋਏ ਕੱਲ੍ਹ ਵੀ SIT ਵੱਲੋਂ ਜਿਹੜੇ ਆ ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ ਜਿਹੜੇ ਉਹ ਸਮਨਸ ਗਏ। ਕੱਲ੍ਹ ਵੀ ਉਹਨਾਂ ਜਿਹੜੇ ਬਿਆਨ ਆਪਣੇ ਕਲਮਬੱਧ ਕਰਾਏ। ਅੱਜ ਵੀ 5 ਤੋਂ 6 ਮੁਲਾਜ਼ਮ ਜਿਹੜੇ ਉਹ ਬਿਆਨ ਆਪਣੇ ਕਲਮਬੱਧ ਕਰਾਉਣ ਵਾਸਤੇ ਆਏ ਆ। ਜਿਹੜੀ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਵੱਲੋਂ ਸਖਤ ਜਿਹੜੇ ਨਿਰਦੇਸ਼ ਨੇ ਕਿ SIT ਦਾ ਸਹਿਯੋਗ ਕੀਤਾ ਜਾਵੇ, ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਣਬਿਨ ਪਾਲਣਾ ਕਰਦੇ ਹੋਏ ਅਸੀਂ ਜਿਹੜਾ ਪੂਰਨ ਇਹਦਾ SIT ਦਾ ਸਹਿਯੋਗ ਕਰਦੇ ਹਾਂ। ਆਲਰੇਡੀ ਜਿਹੜੇ 29 ਤਰੀਕ ਨੂੰ ਇਹਨਾਂ ਨੂੰ ਰਿਕਾਰਡ ਵੀ ਮੁਹੱਈਆ ਸਾਰਾ ਕਰਵਾ ਦਿੱਤਾ ਤੇ ਪਰਸਨਲ ਵੀ ਸਾਰੇ ਮੁਲਾਜ਼ਮ ਆ ਕੇ ਜਿਹੜੇ ਉਹ ਆਪਣੇ ਬਿਆਨ ਇੱਥੇ ਉਹਨਾਂ ਕੋਲ ਦਰਜ ਕਰਵਾ ਰਹੇ ਨੇ।
ਕੀ ਮਾਹੌਲ ਹੈਗਾ ਅੰਦਰ? SIT ਦਾ ਪੁੱਛਗਿੱਛ ਕੀਤੀ ਜਾ ਰਹੀ ਹੈ, ਕੋਈ ਜਾਣਕਾਰੀ ਦਿੱਤੀ ਗਈ?
ਦੇਖੋ, ਜੋ ਈਸ਼ਰ ਸਿੰਘ ਹੋਣਾਂ ਦੀ, ਕਿਉਂਕਿ ਉਹ ਆਧਾਰ ਹੀ ਇਹਨਾਂ ਦਾ ਈਸ਼ਰ ਸਿੰਘ ਹੋਣਾਂ ਦੀ ਰਿਪੋਰਟ ਹੈ FIR ਦਾ, ਤੇ ਉਹ ਈਸ਼ਰ ਸਿੰਘ ਹੋਣਾਂ ਦੀ ਰਿਪੋਰਟ 'ਚ ਹੀ ਸਾਰਾ ਕੁਝ ਬਾਹਰ ਆ ਗਿਆ। ਜਿਹੜੇ ਅਧਿਕਾਰੀ ਜਿਹੜਾ ਦੋਸ਼ੀ ਠਹਿਰਾਇਆ ਗਿਆ, ਉਹਨਾਂ ਨੂੰ ਐਸਜੀਪੀਸੀ ਨੇ ਡਿਸਮਿਸ ਵੀ ਕਰ ਦਿੱਤਾ ਸਰਵਿਸਿਜ਼ ਤੋਂ। ਉਹ ਮਾਨਯੋਗ ਹਾਈ ਕੋਰਟ ਗਏ ਰੀਇਨਸਟੇਟ ਹੋਣ ਵਾਸਤੇ। ਹਾਈ ਕੋਰਟ ਨੇ ਵੀ ਜਿਹੜੀ ਐਸਜੀਪੀਸੀ ਦੀ ਜਿੰਨੀ ਕਾਨੂੰਨੀ ਪ੍ਰਕਿਰਿਆ ਕਾਰਵਾਈ ਨੂੰ ਸਹੀ ਠਹਿਰਾਇਆ। ਇਹ ਕਿਤੇ ਨਾ ਕਿਤੇ ਦੇਖੋ, 2020 ਦਾ ਮਸਲਾ ਆ, ਹੁਣ 5 ਸਾਲ, 4.5, 5 ਸਾਲ ਬਾਅਦ ਆ ਕੇ ਆਪਾਂ ਇਹ ਜਿਹੜਾ ਵਾ ਦੁਬਾਰਾ ਇਸ ਤੇ ਇਹਨੂੰ ਇੱਕ ਇਸ਼ੂ ਨੂੰ ਬਣਾ ਕੇ ਤੇ ਕਿਤੇ ਨਾ ਕਿਤੇ ਪੋਲੀਟੀਕਲੀ ਮੋਟੀਵੇਟ ਸੰਗਤ ਦੀ ਮੰਗ ਵੀ ਆ ਤੇ ਇਹਨੂੰ ਪੋਲੀਟੀਕਲ ਮੋਟੀਵੇਟਡ ਜਿਹੜਾ ਇਹ ਕਿਤੇ ਨਾ ਕਿਤੇ ਇਹ ਲੱਗ ਰਿਹਾ, ਕਿਉਂਕਿ ਮੈਂ ਦੇਖੋ, ਗੱਲ ਇਹ ਆ ਕਿ ਜਿਹੜੇ ਵੀ ਮੁਲਾਜ਼ਮ ਹੈ, ਜਿਹੜੇ ਸਾਡੇ ਸਰਵਿਸ ਰੂਲਸ ਨੇ ਗੁਰਦੁਆਰਾ ਐਕਟ 1925 ਦੇ, ਉਹਦੇ ਦੁਆਰਾ ਇਹਨਾਂ ਦੇ ਅਗੇਂਸਟ ਜਿਹੜੀ ਵਿਭਾਗੀ ਕਾਰਵਾਈ ਆਲਰੇਡੀ ਕਰ ਦਿੱਤੀ ਗਈ ਆ।
ਦੀ ਮੰਗ ਹੈ। ਇਹ ਕਿਉਂ ਜ਼ਿਕਰ ਕਰ ਰਹੇ ਹੋ ਤੁਸੀਂ political ਦਾ ਦਬਾਅ?
ਹੁਣ ਇੱਕ ਪ੍ਰਿੰਸੀਪਲ ਆਫ ਨੈਚੁਰਲ ਜਸਟਿਸ ਵੀ ਆ ਕਿ ਇੱਕ ਬੰਦੇ ਨੂੰ ਦੋ ਦੋ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ। ਜਦੋਂ ਉਹਨਾਂ ਜੇ ਕੋਈ ਐਮਬੈਜ਼ਲਮੈਂਟ ਕੀਤੀ, ਗਬਨ ਕੀਤਾ, ਉਹਨਾਂ ਨੂੰ ਜੁਰਮਾਨੇ ਵੀ ਲੱਗੇ, ਉਹਨਾਂ ਦੇ ਸਾਰੇ ਡਿਊਜ਼ ਵੀ ਰੋਕ ਲਏ ਗਏ, ਉਹਨਾਂ ਦੇ ਅਗੇਂਸਟ ਜਿਹੜਾ ਉਹਨਾਂ ਨੂੰ ਡਿਸਮਿਸ ਵੀ ਸਰਵਿਸਿਜ਼ ਤੋਂ ਕਰ ਦਿੱਤਾ ਗਿਆ। ਤੇ ਹੁਣ 5 ਸਾਲ ਦੇ ਲੰਮੇ ਪੀਰੀਅਡ ਤੋਂ ਬਾਅਦ ਇੱਕ FIR ਜਿਹੜੀ ਹੁਣ 2027 ਲਾਗੇ ਚੋਣਾਂ ਆ ਰਹੀਆਂ, ਤੇ ਇੱਕ ਜਿਹੜੀ ਇਹ ਸਾਲ ਪਹਿਲੋਂ ਇਹੋ ਜਿਹੀ FIR ਜਿਹੜੀ ਦਰਜ ਕਰ ਦੇਣੀ, ਕਿਤੇ ਨਾ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਸ਼ੂ ਆ, ਸੀਰੀਅਸ ਇਸ਼ੂ ਆ ਇਹ। ਤੇ ਉਹ ਚਲੋ ਆਪਾਂ ਬਹੁਤਾ ਨਹੀਂ ਇਹਦੇ ਵਿੱਚ ਹੁਣ ਕਰਨਾ।
ਸਿਆਸਤ ਹੋ ਰਹੀ ਹੈ, ਤੁਸੀਂ ਇਹ ਗੱਲ ਜ਼ਿਕਰ ਕਰ ਰਹੇ ਹੋ ਵਿੱਚ।
ਦੇਖੋ, ਇਹ ਤੇ ਜਿਹੜੀ FIR ਹੈ ਤੇ ਹੈ ਹੀ ਪੋਲੀਟੀਕਲ ਮੋਟੀਵੇਟਡ ਹੈ।
ਅੱਜ ਕਿੰਨੇ ਲੋਕ ਪੇਸ਼ ਹੋਏ?
ਅੱਜ 6 ਬੰਦੇ ਜੀ ਪੇਸ਼ ਹੋ ਰਹੇ, 6 ਮੁਲਾਜ਼ਮ ਜਿਹੜੇ ਆ।
ਕੀ ਨਾਮ ਉਹਨਾਂ ਦੇ ਜਿਹੜੇ ਜਿਹੜੇ ਆਏ ਨੇ, ਉਹਨਾਂ ਦਾ ਨਾਮ ਕੀ ਹੈ?
ਤੇ ਕੋਈ ਸੂਤਰਾਂ ਤੋਂ
ਇੱਕ ਤੇ ਜਤਿੰਦਰਪਾਲ ਸਿੰਘ ਹੋਣੀ ਨੇ, ਕੀ ਨਾਂ ਹੈ ਇਹਨਾਂ ਦੇ ਯਾਰ? ਨਾ ਬੋਲੋ, ਆਜੋ ਆਜੋ। ਊਧਮ ਸਿੰਘ ਜੀ ਨੇ, ਮਨਿੰਦਰ ਸਿੰਘ, ਨਰੈਣ ਸਿੰਘ ਤੇ ਹੋਰ ਦੋ, ਉਹ ਇੱਕ ਸੁਖਦੇਵ ਸਿੰਘ ਜੀ ਭੌਰ ਜਿਹੜੇ ਟਰਸਟੀ ਨੇ ਆਲਰੇਡੀ ਅੰਦਰ ਆ ਗਏ ਨੇ, ਇੱਕ ਜਹਾਜ਼, ਇੱਕ ਜਤਿੰਦਰਪਾਲ ਸਿੰਘ।
ਜੋ ਸੂਤਰਾਂ ਤੋਂ ਜਾਣ ਆ ਰਹੀ ਕਿ ਅਰੈਸਟ ਹੋ ਸਕਦੀ ਕਿਸੇ ਦੀ, ਕੋਈ ਜਾਣਕਾਰੀ ਹੈ ਤੁਹਾਨੂੰ?
ਨਹੀਂ, ਸਾਨੂੰ ਇਹੋ ਜਿਹੀ ਕੋਈ ਜਾਣਕਾਰੀ ਨਹੀਂ। ਸਾਨੂੰ ਤਾਂ ਕੱਲ੍ਹ ਵੀ ਬੁਲਾਇਆ ਸੀ, ਕੱਲ੍ਹ ਵੀ ਅਸੀਂ ਬਿਆਨ ਦੇਣ ਆਏ ਹਾਂ ਤੇ ਅੱਜ ਵੀ ਦੇਣ ਆਏ ਹਾਂ।
ਤੇ ਐਸਐਸ ਕੋਹਲੀ ਵੀ ਅੱਜ ਕਹਿੰਦੇ ਕਿ ਕੋਰਟ 'ਚ ਪੇਸ਼ ਕਰਾ ਸਕਦੇ ਉਹਨਾਂ ਨੂੰ, ਕੋਈ ਜਾਣਕਾਰੀ?
ਦੇਖੋ, ਉਹਨਾਂ ਦੀ ਜਿਹੜੀ ਉਹ ਬੇਲ ਐਪਲੀਕੇਸ਼ਨ ਦੀ ਤਰੀਕ ਆ, ਇਹ ਤੇ ਕੋਰਟ ਨੇ ਵੇਖਣਾ ਕਿ ਕੋਰਟ ਨੇ ਉਹਨੂੰ ਬੁਲਾਉਣਾ ਕਿ ਨਹੀਂ। ਵੈਸੇ ਬੇਲ ਐਪਲੀਕੇਸ਼ਨ 'ਚ ਉਲਝਣ ਦੀ ਲੋੜ ਨਹੀਂ।